ਪੱਚੀ ਤਰੀਕ ਨੂੰ ਉਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਤੇਰਾ ਸੀਰੀਆ ਦਾ ਵੀਜ਼ਾ ਲਵਾਇਆ ਵਾ। ਜਾਣੀ ਕਿ ਮੈਨੂੰ ਸੀਰੀਆ ਦਾ ਨਹੀਂ ਬੋਲਿਆ ਸੀ, ਮੈਨੂੰ ਉਹਨਾਂ ਨੇ ਕਿਹਾ ਸੀਗਾ ਵੀ ਜਾਰਡਨ ਦੇ ਵਿੱਚ ਸ਼ਹਿਰ ਪੈਂਦਾ ਸੂਰੀਆ, ਵੀ ਤੁਸੀਂ ਉੱਥੇ ਕੰਮ ਕਰਨ ਜਾਣਾ ਵਾ,
ਫੈਸਲਾ ਇਹੋ ਜਿਹਾ ਲੈ ਲੈਂਦਾ ਸਾਡਾ, ਸਾਡੇ ਏਜੰਟ ਇਹੋ ਜਿਹਾ ਗੁੰਮਰਾਹ ਕਰਦੇ ਆ ਵੀ ਤੈਨੂੰ ਚਾਰ ਸੌ ਡਾਲਰ ਮਹੀਨੇ ਦੇ, ਚਾਰ ਸੌ ਡਾਲਰ ਅਗਲਾ ਚਾਹੁੰਦਾ ਵੀ ਮੈਨੂੰ ਪੈਂਤੀ ਚਾਲੀ ਹਜ਼ਾਰ ਰੁਪਇਆ ਮਿਲ ਜੂਗਾ, ਸਾਡੇ ਪਰਿਵਾਰ ਦੀ ਗਰੀਬੀ ਚੱਕੀ ਜੂ, ਪਰ ਇਹ ਸਾਰੇ ਕਰਦੇ ਚੀਟਿੰਗ ਆ।
ਵੀ ਤੁਸੀਂ ਇਹਦਾ ਪਾਸਪੋਰਟ ਵਾਪਸ ਦੇ ਦਿਓ, ਅਸੀਂ ਇੰਡੀਆ ਵਾਪਸ ਹੀ ਬੁਲਾਉਣਾ, ਗਾਂਹ ਨਹੀਂ ਭੇਜਣਾ। ਪਰ ਉਹਨਾਂ ਨੇ ਮੇਰਾ ਪਾਸਪੋਰਟ ਵਗੈਰਾ ਨਹੀਂ ਦਿੱਤਾ। ਉਹ ਕਹਿੰਦੇ ਵੀ ਤੁਸੀਂ ਦੋ ਲੱਖ ਰੁਪਇਆ ਦਿਓ, ਅਸੀਂ ਫਿਰ ਪਾਸਪੋਰਟ ਵਗੈਰਾ ਦੇਵਾਂਗੇ ਇਹਨਾਂ ਦਾ। ਮੈਂ ਜੀ ਟੂਰਿਸਟ ਵੀਜ਼ੇ ਤੇ ਗਈ ਸੀਗੀ, ਇੱਕ ਮਹੀਨੇ ਦਾ ਵੀਜ਼ਾ ਦਿੱਤਾ ਸੀ ਮੈਨੂੰ ਉਹਨਾਂ ਨੇ।
ਕਿਹੜੀ ਕੰਟਰੀ ਜਾਣਾ ਹੈ?
ਮੈਂ ਦੁਬਈ ਲਈ ਗਈ ਸੀਗੀ। ਹਾਂਜੀ, ਸੋਨੀਆ ਨਾਮ ਦੇ ਏਜੰਟ ਆ ਜਿਨ੍ਹਾਂ ਕੋਲੇ ਗਈ ਸੀਗੀ ਮੈਂ। ਹਾਂਜੀ, ਉਹਨਾਂ ਨੇ ਮੈਨੂੰ ਘਰ ਦੇ ਕੰਮ ਵਾਸਤੇ ਬੁਲਾਇਆ ਸੀਗਾ ਤੇ ਵੀ ਹਰ ਰੋਜ਼ ਮੈਨੂੰ ਕਹਿੰਦੇ ਰਹੇ ਵੀ ਤੈਨੂੰ ਫੈਮਿਲੀ ਵਾਲੇ ਅੱਜ ਲੈਣ ਆਉਣਗੇ। ਇੱਕ ਮਹੀਨਾ ਉਹਨਾਂ ਨੇ ਮੇਰਾ ਆਈਂ ਲੰਘਾਤਾ। ਜਦ ਮੇਰਾ ਪੱਚੀ ਤਰੀਕ ਨੂੰ ਉਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਤੇਰਾ ਸੀਰੀਆ ਦਾ ਵੀਜ਼ਾ ਲਵਾਇਆ ਵਾ। ਜਾਣੀ ਕਿ ਮੈਨੂੰ ਸੀਰੀਆ ਦਾ ਨਹੀਂ ਬੋਲਿਆ ਸੀ, ਮੈਨੂੰ ਉਹਨਾਂ ਨੇ ਕਿਹਾ ਸੀਗਾ ਵੀ ਜਾਰਡਨ ਦੇ ਵਿੱਚ ਸ਼ਹਿਰ ਪੈਂਦਾ ਸੂਰੀਆ, ਵੀ ਤੁਸੀਂ ਉੱਥੇ ਕੰਮ ਕਰਨ ਜਾਣਾ ਵਾ। ਤੇ ਮੈਂ ਆਪਦੀ ਫੈਮਿਲੀ ਨਾਲ ਗੱਲ ਕੀਤੀ ਤੇ ਮੇਰੇ ਫੈਮਿਲੀ ਵਾਲੇ ਕਹਿੰਦੇ ਵੀ ਤੂੰ ਨਹੀਂ ਉੱਥੇ ਨਹੀਂ ਜਾਣਾ, ਵੀ ਤੁਸੀਂ ਇਹਦਾ ਪਾਸਪੋਰਟ ਵਾਪਸ ਦੇ ਦਿਓ, ਅਸੀਂ ਇੰਡੀਆ ਵਾਪਸ ਹੀ ਬੁਲਾਉਣਾ, ਗਾਂਹ ਨਹੀਂ ਭੇਜਣਾ। ਪਰ ਉਹਨਾਂ ਨੇ ਮੇਰਾ ਪਾਸਪੋਰਟ ਵਗੈਰਾ ਨਹੀਂ ਦਿੱਤਾ। ਉਹ ਕਹਿੰਦੇ ਵੀ ਤੁਸੀਂ ਦੋ ਲੱਖ ਰੁਪਇਆ ਦਿਓ, ਅਸੀਂ ਫਿਰ ਪਾਸਪੋਰਟ ਵਗੈਰਾ ਦੇਵਾਂਗੇ ਇਹਨਾਂ ਦਾ। ਫਿਰ ਉਦੋਂ ਬਾਅਦ ਮੈਨੂੰ ਉਹਨਾਂ ਨੇ ਉੱਥੇ ਭੇਜਤਾ। ਮੈਂ ਫਿਰ ਵੀ ਉਹਨਾਂ ਨੂੰ ਬੋਲਿਆ ਵੀ ਮੈਂ ਸੀਰੀਆ ਨਹੀਂ ਜਾਣਾ। ਉਹਨਾਂ ਨੇ ਆਨਲਾਈਨ ਹੀ ਕਰਵਾਤਾ ਸਾਡਾ ਟਿਕਟ ਵੀਜ਼ਾ ਵੀ, ਜਾਣੀ ਕਿ ਇਕੱਲਾ ਪਾਸਪੋਰਟ ਹੀ ਸੀਗਾ ਮੇਰੇ ਕੋਲ। ਮੈਨੂੰ ਸਾਰਾ ਕੁਛ ਮੋਹਰਾਂ ਵਗੈਰਾ ਆਪ ਲਵਾ ਕੇ ਆਏ ਸੀਗੇ, ਏਅਰਪੋਰਟ ਤੇ ਨਾਲ ਗਏ ਸੀਗੇ ਉਹ।
ਬਾਬਾ ਜੀ ਦੇ ਸੰਪਰਕ ਵਿੱਚ ਤੁਸੀਂ ਕਿਵੇਂ ਆਏ ਹੋ?
ਮੇਰੇ ਫੈਮਿਲੀ ਵਾਲਿਆਂ ਨੇ ਕੰਪਲੀਟ ਕੀਤੀ ਸੀ ਜੀ ਮੋਗੇ ਜ਼ਿਲ੍ਹੇ ਦੇ ਵਿੱਚ, ਮੋਗੇ ਜ਼ਿਲ੍ਹੇ ਦੀ ਆ ਮੈਂ, ਤੇ ਉੱਥੋਂ ਬਾਬਾ ਜੀ ਦਾ ਨੰਬਰ ਮਿਲਿਆ ਸੀ ਮੇਰੀ ਫੈਮਿਲੀ ਨੂੰ। ਫਿਰ ਬਾਬਾ ਜੀ ਨਾਲ ਸੰਪਰਕ ਹੋਇਆ ਮੇਰੀ ਫੈਮਿਲੀ ਦਾ।
ਸੀਰੀਆ ਦੇ ਚਲੋ ਹਾਲਾਤ ਸਾਰਿਆਂ ਨੂੰ ਪਤਾ, ਪਰ ਉੱਥੇ ਤੁਹਾਨੂੰ ਕੀ ਅਹ, ਸਮੱਸਿਆ ਦੇ ਰਹੀਆਂ ਸੀਰੀਆ ਵਿੱਚ?
ਸਮੱਸਿਆ ਜੀ, ਜਦੋਂ ਮੈਨੂੰ ਉਹਨਾਂ ਨੇ ਭੇਜਿਆ ਸੀਗਾ, ਅਸੀਂ ਉੱਥੇ ਛੱਬੀ ਤਰੀਕ ਨੂੰ ਗਏ ਆ, ਸਤਾਈ ਤਰੀਕ ਨੂੰ ਮੈਂ ਆਫਿਸ ਵਿੱਚ ਰਹੀ ਹਾਂ, ਅਠਾਈ ਤਰੀਕ ਨੂੰ ਉਹਨਾਂ ਨੇ ਮੈਨੂੰ ਕੰਮ ਤੇ ਭੇਜਿਆ ਸੀਗਾ। ਔਰ ਉੱਥੇ ਜਾਣੀ ਕਿ ਸ਼ੂਟਿੰਗ ਵਗੈਰਾ ਕਰਦੇ ਸੀਗੇ ਜੈਂਟਸ, ਉੱਥੇ ਮੈਨੂੰ ਭੇਜਿਆ ਸੀ ਆਫਿਸ ਦੇ ਵਿੱਚ। ਉਹ ਰਾਤ ਨੂੰ ਮੈਨੂੰ ਇੱਕ ਰੂਮ ਵਗੈਰਾ ਸੀਗਾ ਕਿਤੇ ਖੁੱਲ੍ਹਾ ਪਿਆ, ਉੱਥੇ ਛੱਡ ਕੇ ਆਉਂਦੇ, ਉੱਥੇ ਅਸਲੇ ਵਗੈਰਾ ਪਏ ਸੀ। ਜਾਣੀ ਕਿ ਫੋਨ ਮੈਨੂੰ ਦਿੱਤਾ ਸੀ, ਪਰ ਮੈਂ ਵੀਡੀਓ ਵੀ ਪਾਈਆਂ ਆਪਦੀ ਫੈਮਿਲੀ ਨੂੰ ਸਾਰੀਆਂ ਬਣਾ ਕੇ। ਉੱਥੇ ਇਕੱਲੇ ਅਸਲੇ ਸੀ, ਇਕੱਲੀ ਮੈਂ ਹੀ ਸੀਗੀ, ਹੋਰ ਨਹੀਂ ਸੀਗਾ ਕੋਈ ਵੀ, ਤੇ ਨਾ ਕੋਈ ਉੱਥੇ ਖਾਣ ਪੀਣ ਨੂੰ ਕੁਛ ਵੀ ਨਹੀਂ ਸੀਗਾ। ਫਿਰ ਸੁਬਾਹ ਨੂੰ ਮੈਨੂੰ ਨੌ ਵਜੇ ਉੱਥੋਂ ਲੈ ਆਉਂਦੇ ਸੀਗੇ।
ਜਿਹੜਾ ਤੁਸੀਂ ਕੰਮ ਕੀਤਾ ਉਹਦਾ ਤੁਹਾਨੂੰ ਪੇਮੈਂਟ ਹੋਈ ਉੱਥੇ?
ਨਹੀਂ ਜੀ, ਨਹੀਂ।
ਖਾਣਾ ਵਗੈਰਾ ਦਿੰਦੇ ਸੀ?
ਖਾਣਾ ਵਗੈਰਾ ਹਾਂਜੀ ਇੱਕ ਟਾਈਮ ਦਿੰਦੇ ਸੀ, ਰਾਤ ਦੇ ਟਾਈਮ।
ਸਿਰਫ ਇੱਕ ਟਾਈਮ ਚੌਵੀ ਘੰਟੇ 'ਚ?
ਹਾਂਜੀ, ਇੱਕ ਟਾਈਮ ਖਾਣਾ ਦਿੰਦੇ ਸੀ ਰਾਤ ਨੂੰ। ਜਦੋਂ ਸੁਬਾਹ ਉੱਠਦੇ ਸੀ ਪੰਜ ਵਜੇ ਵੀ ਕੰਮ ਕਰਦੇ ਸੀ ਸਾਰੀ ਦਿਹਾੜੀ, ਤੇ ਰਾਤ ਨੂੰ ਖਾਣਾ ਬਣਾਉਂਦੇ ਸੀ ਮੈਡਮ ਚਾਰ ਕੁ ਵਜੇ, ਉਦੋਂ ਖਾਣਾ ਦਿੰਦੇ ਸੀ।
ਹਾਂਜੀ।
ਹੋਰ ਕਿੰਨੀਆਂ ਕੁ ਲੜਕੀਆਂ ਤੁਹਾਡੇ ਵਾਂਗ?
ਉੱਥੇ ਆਫਿਸ ਵਿੱਚ ਦਸ ਕੁੜੀਆਂ ਹੋਰ ਬੈਠੀਆਂ ਸੀ।
ਪੰਜਾਬ ਵਿੱਚ, ਪੰਜਾਬ ਦੀਆਂ?
ਪੰਜਾਬ ਦੀਆਂ ਤਾਂ ਤਿੰਨ ਹੀ ਸੀ ਸਰ। ਹਾਂਜੀ।
ਜਿਹੜੇ ਪੰਜਾਬ ਦੇ ਕੁੜੀਆਂ ਮੁੰਡੇ ਜਾ ਰਹੇ ਆ ਵਿਦੇਸ਼ਾਂ ਦੇ ਗੈਰ ਕਾਨੂੰਨੀ ਢੰਗ ਨਾਲ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਇਹੀ ਬੇਨਤੀ ਕਰਦੀ ਹਾਂ ਵੀ ਏਜੰਟਾਂ ਦੇ ਥਰੂ ਨਾ ਜਾਓ, ਵੀ ਬਾਅਦ ਚ ਕਹਿ ਕੇ ਕਿਤੋਂ ਹੋਰ ਦਾ ਪਾਸਪੋਰਟ ਜਦੋਂ ਫੜ ਲੈਂਦੇ, ਮੁੜ ਕੇ ਪੈਸਿਆਂ ਦੀ ਮੰਗ ਕਰਦੇ ਆ, ਫਿਰ ਦਿੰਦੇ ਨਹੀਂਗੇ। ਫਿਰ ਆਪਦੀ ਮਰਜ਼ੀ ਨਾਲ ਜਿੱਥੇ ਜੀ ਕਰਦਾ ਉੱਥੇ ਭੇਜਦੇ ਆ। ਤੇ ਬਹੁਤ
ਬਾਬਾ ਜੀ ਨੇ ਤੁਹਾਨੂੰ ਵਾਪਸ ਮੰਗਾਇਆ, ਬਾਬਾ ਜੀ ਦਾ ਕਹਿਣਾ ਚਾਹੁੰਦੇ ਹੋ ਬਾਬਾ ਜੀ ਨੂੰ ਕੁਝ?
ਹਾਂਜੀ, ਬਾਬਾ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ, ਮੈਨੂੰ ਮੇਰੇ ਬੱਚਿਆਂ 'ਚ ਵਾਪਸ ਭੇਜਿਆ ਵਾ।
ਬਹੁਤ ਠੀਕ।
ਉਸ ਇਧਰੋਂ ਉਹਨਾਂ ਨੇ ਉਹਨਾਂ ਨੂੰ ਅਸੀਂ ਦਿੰਦੇ ਆ, ਉਹ ਇਧਰੋਂ ਦੂਜੇ ਨੂੰ ਦਿੰਦੇ ਆ, ਉਹਨਾਂ ਲੜਕੀਆਂ ਲੜਕੀਆਂ ਲੈ ਜਾਂਦੇ ਉੱਥੇ ਜਾ ਕੇ ਸਾਰੇ ਕੀ ਸਮਗਲਿੰਗ ਆ ਜੀ। ਰਿਸ਼ਤਾ ਹੀ ਜਦੋਂ ਬੰਦਾ ਘਰ ਆਇਆ ਵਾ, ਕਹਿੰਦਾ ਮੈਂ ਮੈਂ ਆਪਣੇ ਬੱਚਿਆਂ ਨੂੰ ਪਾਲੂੰਗਾ ਕਿ ਕਿਸੇ ਉਹਦੇ ਤੇ police ਵੀ ਕੀ ਕਰੂ?
ਗਰੀਬੀ ਮਾਰੇ ਚਲੇ ਜਾਂਦੇ ਆ, ਗਰੀਬੀ ਮਾਰੇ ਜਾਂਦੇ।
police ਵੀ ਜਦੋਂ ਮਦਈ ਨਹੀਂ ਬਹਿ ਜੂਗਾ ਤਾਂ। ਬੜੀ ਦਰਦ ਕਹਾਣੀ ਹੈ ਇਸ ਬੱਚੀ ਦੀ, ਕਿਉਂਕਿ ਤਕਰੀਬਨ ਪੱਚੀ ਅਪ੍ਰੈਲ ਨੂੰ ਇਹਨਾਂ ਦਾ ਪਰਿਵਾਰ ਸਾਡੇ ਕੋਲ ਆਇਆ ਸੀ ਕਿ ਇਸ ਤਰ੍ਹਾਂ ਸਾਡੀ ਲੜਕੀ ਨੂੰ ਲੈ ਕੇ ਗਏ ਸੀਗੇ ਦੁਬਈ। ਦੁਬਈ ਤੋਂ ਇਹਨਾਂ ਨੇ ਅੱਗੇ ਜਿਹੜਾ ਹੈਗਾ ਕਿਸੇ ਨੂੰ ਕਹਿ ਕੇ ਵੀ ਤੁਹਾਨੂੰ ਅੱਗੇ ਨੌਕਰੀ ਮਿਲ ਜੂਗੀ, ਚਾਰ ਸੌ ਅਮਰੀਕੀ ਡਾਲਰ ਦੇਵਾਂਗੇ। ਸੱਤਰ ਹਜ਼ਾਰ ਗਰੀਬ ਦੇ ਕੋਲੋਂ ਲੈ ਵੀ ਲਿਆ, ਦੋ ਬੱਚੇ ਆ। ਆ ਉਹਨਾਂ ਆਪਣੇ ਜੋ ਕੁਛ ਸੀਗਾ ਥੋੜਾ ਬਹੁਤਾ ਵੀ ਸਾਡੇ ਬੱਚਿਆਂ ਦਾ ਭਲਾ ਹੋ ਜਾਵੇ, ਬੱਚਿਆਂ ਨੂੰ ਅਸੀਂ ਪੜ੍ਹਾ ਲਈਏ। ਸੋ ਕਈ ਵਾਰ ਬੰਦਾ ਫੈਸਲਾ ਇਹੋ ਜਿਹਾ ਲੈ ਲੈਂਦਾ, ਸਾਡਾ ਸਾਡੇ ਏਜੰਟ ਇਹੋ ਜਿਹਾ ਗੁੰਮਰਾਹ ਕਰਦੇ ਆ ਵੀ ਤੈਨੂੰ ਚਾਰ ਸੌ ਡਾਲਰ ਮਹੀਨੇ ਦੇ, ਚਾਰ ਸੌ ਡਾਲਰ, ਅਗਲਾ ਚਾਹੁੰਦਾ ਵੀ ਮੈਨੂੰ ਪੈਂਤੀ ਚਾਲੀ ਹਜ਼ਾਰ ਰੁਪਈਆ ਮਿਲ ਜੂਗਾ, ਸਾਡੇ ਪਰਿਵਾਰ ਦੀ ਗਰੀਬੀ ਚੱਕੀ ਜੂ। ਪਰ ਇਹ ਸਾਰੇ ਕਰਦੇ ਚੀਟਿੰਗ ਆ। ਅੱਗੇ ਜਾ ਕੇ ਕਿੱਥੇ ਵੇਚਦੇ ਆ, ਕੀ ਹੁੰਦਾ, ਜੋ ਦਰਦ ਕਹਾਣੀਆਂ ਜੋ ਸਾਨੂੰ ਲੜਕੀ ਦੇ ਇਹਨਾਂ ਦੇ ਪਹਿਲਾਂ ਆਣ ਕੇ ਪਰਿਵਾਰ ਨੇ ਦੱਸਿਆ ਕਿ ਇਸ ਤਰ੍ਹਾਂ ਸਾਡੀ ਕੋਈ ਹੈਲਪ ਕਰੋ। ਅਸੀਂ ਉਹ ਐਮਬੈਸੀ ਨੂੰ ਬੇਨਤੀ ਕੀਤੀ। ਤਕਰੀਬਨ ਪੱਚੀ ਕੁ ਦਿਨ ਪਹਿਲਾਂ ਜਿਹੜੀ ਦੇ ਵਿੱਚ ਇਹ ਲੜਕੀ ਵਾਪਸ ਕਰਿਆ ਗਈ। ਅਸੀਂ ਪਹਿਲਾਂ ਵੀ ਬੇਨਤੀ ਕਰਦੇ ਹਾਂ, ਸਭ ਤੋਂ ਵੱਧ ਧੰਨਵਾਦ ਤਾਂ ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਦਾ, ਉਹਦੇ ਚਰਨਾਂ ਦਾ ਕਿ ਉਹਨਾਂ ਨੇ ਕਿਰਪਾ ਕੀਤੀ ਹੈ, ਪਰਿਵਾਰ ਕੋਲ ਵਾਪਸ ਆਈ ਹੈ। ਪਰਿਵਾਰ ਵਿੱਚ ਆਉਣਾ ਹੀ ਇੱਕ ਬੜੀ ਵੱਡੀ ਖੁਸ਼ੀ ਦੀ ਗੱਲ ਹੈ। ਤੇ ਦੂਸਰਾ ਉਹਦੇ ਵਿੱਚ ਅਸੀਂ ਐਮਬੈਸੀ ਦਾ ਵੀ ਬਹੁਤ ਬਹੁਤ ਭਾਰਤੀ ਐਮਬੈਸੀ ਦਾ ਧੰਨਵਾਦ ਕਰਦੇ ਹਾਂ, ਜਿੰਨੇ ਵੀ ਉੱਥੇ ਅਧਿਕਾਰੀ ਆ, ਸੋ ਉਹਨਾਂ ਨੇ ਉਸ ਗੱਲ ਨੂੰ ਸੁਣਿਆ, ਇਹਦੀ ਹੈਲਪ ਕੀਤੀ, ਵਾਪਸ ਲਿਆਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ।
ਅਰਵਿੰਦ ਸ਼ਰਮਾ ਆਪਣੇ ਉਹਨਾਂ ਨੇ ਬਹੁਤ।
ਅਰਵਿੰਦ ਸ਼ਰਮਾ ਨਾਮ ਦਾ ਕੋਈ ਜਿਹੜਾ ਹੈ ਉੱਥੇ ਆਫੀਸਰ ਆ, ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਵਿਸ਼ੇਸ਼ ਤੌਰ ਤੇ ਵੀ ਉਹਨਾਂ ਦਾ ਧੰਨਵਾਦ ਲੈਟਰ ਭੇਜਾਂਗੇ, ਕਿਉਂਕਿ ਇੱਕ ਕਿਸੇ ਗੁੰਮਰਾਹ ਹੋ ਕੇ ਕਿਸੇ ਤਰ੍ਹਾਂ ਇੱਕ ਪਰਿਵਾਰ ਦਾ ਉਹ ਜਿਹੜਾ ਹੈ ਇਸ ਤਰ੍ਹਾਂ ਅਲੱਗ ਹੋ ਜਾਣਾ, ਉਹ ਵੀ ਸੀਰੀਆ ਵਰਗੇ ਮੁਲਕ ਵਿੱਚ ਚੱਲ ਜਾਣਾ ਜਿੱਥੇ ਜਾ ਕੇ ਅਸੀਂ ਕੋਈ ਜ਼ਿਆਦਾ ਹਾਲਾਤ ਉੱਥੇ ਨਾਰਮਲ ਨਹੀਂ। ਤੇ ਸੋ ਇਹਦਾ ਗੁਰੂ ਪਾਤਸ਼ਾਹ ਦੀ ਕਿਰਪਾ ਹੋਈ, ਅਸੀਂ ਧੰਨਵਾਦ ਕਰਦੇ ਹਾਂ, ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ। ਤੇ ਅਸੀਂ ਇਹ ਜ਼ਰੂਰ ਬੇਨਤੀ ਕਰਾਂਗੇ ਕਿ ਜਿਹੜੇ ਟਰੈਵਲ ਏਜੰਟ ਆ, ਇਹਨਾਂ ਦੇ ਢਾਏ ਨਾ ਚੜੋ। ਇਹ ਆਪਣੇ ਪੈਸੇ ਲੈ ਲੈਂਦੇ ਆ, ਫਿਰ ਵੀ ਇਹਨਾਂ ਦੇ ਕੋਲ ਕਹਿੰਦੇ ਸੀਗੇ ਵੀ ਸਾਨੂੰ ਸੱਤ ਹਜ਼ਾਰ ਅਮਰੀਕੀ ਡਾਲਰ ਦਿਓਗੇ ਇਹ ਤਾਂ ਤੁਹਾਨੂੰ ਅਸੀਂ ਵਾਪਸ ਭੇਜਣਾ। ਕੋਈ ਪਹਿਲੀ ਲੜਕੀ ਹੈ ਜਿਹੜੀ ਬਿਨਾਂ ਪੈਸਿਆਂ ਦਿੱਤਿਆਂ ਤੋਂ ਇਹ ਘਰ ਵਾਪਸ ਆਈ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ, ਇਹੋ ਜਿਹੀ ਆਫਤ, ਇਹੋ ਜਿਹੇ ਦਿਨ ਕਿਸੇ ਨੂੰ ਨਾ ਦਿਖਾਓ। ਜਿਹੜੀ ਹਾਲਤ ਇਹਨਾਂ ਨੇ ਇਹਨੇ ਉੱਥੇ ਲੜਕੀ ਨੇ ਦੇਖੀ ਹੈ ਤੇ ਤੁਹਾਨੂੰ ਦੱਸ ਸਕਦੀ ਹੈ, ਪਰ ਜੋ ਇਸ ਪਰਿਵਾਰ ਦੀ ਹਾਲਤ ਸੀ ਕਿ ਸਾਡੇ ਬੱਚੇ ਕਿੱਥੇ ਜਾਣਗੇ, ਸਾਡੇ ਮਾਂ-ਬਾਪ ਵਾਸਤੇ ਇੱਕ ਬੜਾ ਵੱਡਾ ਦੁੱਖ ਸੀ ਤੇ ਸਾਡੇ ਵਾਸਤੇ ਵੀ ਬਹੁਤ ਵੱਡਾ ਦਰਦ ਸੀ। ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ। ਸੋ ਅਸੀਂ ਜ਼ਰੂਰ ਬੇਨਤੀ ਕਰਾਂਗੇ, ਬਾਹਰ ਜ਼ਰੂਰ ਜਾਓ, ਇਹ ਜਿਹੜੇ ਇਹੋ ਜਿਹੇ ਟਰੈਵਲ ਏਜੰਟਾਂ ਦੇ ਕੋਲ ਬਿਲਕੁਲ ਨਾ ਫਸੋ, ਜਿਹੜੇ ਟਰੈਵਲ ਏਜੰਟ ਇਹਦਾ ਧੋਖਾ ਕਰਕੇ ਕਈ ਵਾਰ ਸਾਨੂੰ ਇਹ ਵੀ ਕਹਿ ਦਿੰਦੇ ਅਸੀਂ ਪਾਸ ਪੈਸੇ ਵੀ ਕੋਲੋਂ ਲਾ ਦਾਂਗੇ। ਤੇ ਇਹਨਾਂ ਦਾ ਸਭ ਤੋਂ ਜ਼ਿਆਦਾ ਗਰੀਬ ਉਹਨਾਂ ਲੋਕਾਂ ਤੱਕ ਜਾਂ ਜਿਹੜੇ ਥੋੜਾ ਕਮਜ਼ੋਰ ਵਰਗ ਆ, ਉਹਨਾਂ ਦੇ ਨੂੰ ਲਾਲਚ ਦਿੰਦੇ ਆ ਤਾਂ ਕਿ ਇਹ ਲੋਕ ਪ੍ਰਭਾਵਿਤ ਹੋ ਕੇ ਚਲੇ ਜਾਣ, ਪਰ ਇਹਨਾਂ ਦਾ ਉੱਥੇ ਸ਼ੋਸ਼ਣ ਹੁੰਦਾ। ਅਸੀਂ ਇਹ ਗੱਲ ਨੂੰ ਅੱਗੇ ਵੀ ਸੰਸਦ ਵਿੱਚ ਵੀ ਉਠਾਇਆ ਸੀ ਜਦੋਂ ਮਾਰਕੀਟ ਤੋਂ ਸਾਡੀਆਂ ਬੀਬੀਆਂ ਆਈਆਂ, ਤੇ ਅਸੀਂ ਇਹਨੂੰ ਹੁਣ ਵੀ ਆਉਣ ਵਾਲੇ ਸਮੇਂ ਸੰਸਦ 'ਚ ਉਠਾਵਾਂਗੇ।
ਬਾਬੇ, ਲੜਕੀ ਕਿਸ ਵੀਜ਼ੇ ਤੇ ਭੇਜਿਆ ਗਿਆ ਸੀ?
ਇਹ ਵੀਜ਼ਾ ਤਾਂ ਸੀਰੀਆ ਦਾ ਮਿਲਦਾ ਹੀ ਨਹੀਂ, ਇੰਡੀਆ ਤੋਂ ਮਿਲਣਾ ਸੀ, ਪਰ ਇਹ ਸਾਰਾ ਕੁਝ ਧੋਖਾ ਹੀ ਸੀਗਾ। ਇੱਥੋਂ ਦੁਬਈ ਲੈ ਗਏ, ਦੁਬਈ ਤੋਂ ਜਿਹੜਾ ਹੈਗਾ ਇਹ ਹੋਰ ਮੁਲਕ ਜਾਰਡਨ,
ਜਾਰਡਨ ਦਾ ਕਹਿ ਕੇ, ਜਾਰਡਨ ਦਾ ਕੋਈ ਸੀਰੀਆ ਸ਼ਹਿਰ
ਸੀਰੀਆ ਸ਼ਹਿਰ ਕਹਿ ਕੇ ਇਸ ਤਰ੍ਹਾਂ ਇਹਨਾਂ ਨੂੰ ਹਾਂ ਗੁੰਮਰਾਹ ਕਰਦੇ ਰਹੇ।
ਰਹਿ ਕੇ ਸੀਰੀਆ ਕੰਟਰੀ।
ਪਰ ਇਹਨਾਂ ਦਾ ਅਸਲ ਜਿਹੜੀ ਸੀਗਾ, ਇਹਨਾਂ ਦਾ ਤਾਂ ਮਕਸਦ ਵੀ ਮੈਂ ਭਾਂਡੇ ਮਾਂਜਣੇ ਆ, ਮੈਂ ਸੇਵਾ ਕਰਨੀ ਹੈ, ਡਿਊਟੀ ਕਰਨੀ ਹੈ, ਮੈਨੂੰ ਮੇਰੇ ਪੈਸੇ ਦਿਓ। ਪਰ ਉਹਨਾਂ ਨੇ ਪੈਸੇ ਕੀ ਦੇਣੇ ਆ, ਦੱਸਦੇ ਕੁੱਟ ਕੇ ਇਹਨੂੰ ਜਲੀਲ ਕਰਦੇ ਸੀ। ਸੋ ਇਹੋ ਜਿਹੀ ਸਾਡੇ ਕੋਲ ਇਹਨਾਂ ਦਾ ਪਰਿਵਾਰ ਆਇਆ ਸੀ ਪੱਚੀ ਅਪ੍ਰੈਲ ਨੂੰ ਕਿ ਇਸ ਇਸ ਤਰ੍ਹਾਂ ਸਾਡੀ ਲੜਕੀ ਉੱਥੇ ਫਸ ਚੁੱਕੀ ਹੈ, ਸੋ ਸਾਡੀ ਹੈਲਪ ਕੀਤੀ ਜਾਵੇ।
ਤੁਹਾਡੇ ਸੰਪਰਕ 'ਚ ਕਿੱਦਾਂ ਆਈ ਲੜਕੀ ਬਾਬਾ ਜੀ?
ਅਸੀਂ ਥਰੂ ਐਮਬੈਸੀ ਇਹ ਤਕਰੀਬਨ ਇਹ ਉੱਨੀ ਮਈ ਨੂੰ ਆ ਗਿਆ, ਪੱਚੀ ਅਪ੍ਰੈਲ ਤੋਂ ਉੱਨੀ ਮਈ ਨੂੰ, ਪੱਚੀ ਦਿਨਾਂ ਦੇ ਵਿੱਚ ਘਰ ਵਾਪਸੀ ਹੋ ਗਈ।
ਕਿੰਨੇ ਦਿਨਾਂ 'ਚ ਇਹਦੀ ਘਰ ਵਾਪਸੀ ਹੋਈ ਲੜਕੀ ਦੀ? ਲਗਾਤਾਰ ਪੰਜਾਬ ਦੇ ਨੌਜਵਾਨ ਜਿਹੜੇ ਸ਼ਿਕਾਰ ਹੋ ਰਹੇ ਠੱਗੀ ਦਾ ਏਜੰਟਾਂ ਦੀ, ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਾਂਗੇ, ਜਾਓ, ਜੰਮ ਜੰਮ ਕੇ ਜਾਓ, ਅਸੀਂ ਜਾਣਾ ਕਿਤੇ, ਪੜ੍ਹ ਲਿਖ ਕੇ ਜਾਓ, ਤੁਹਾਡਾ ਅਦਬ ਸਤਿਕਾਰ ਤੁਹਾਡਾ ਹੋਵੇ, ਸਾਡੇ ਮੁਲਕ ਦਾ ਅਦਬ ਸਤਿਕਾਰ ਹੋਵੇ। ਸੋ ਜਦੋਂ ਅਸੀਂ ਏਜੰਟਾਂ ਦੇ ਥਰੂ ਜਿਹੜੇ ਜਿਨ੍ਹਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਬਣਿਆ ਹੋਇਆ, ਗੁੰਮਰਾਹ ਕਰਦੇ ਆ, ਲਿਜਾਂਦੇ ਕਿਤੇ ਆ, ਅੱਗੇ ਵੇਚ ਦਿੰਦੇ ਆ, ਇਹ ਤਾਂ ਗੁਰੂ ਮਹਾਰਾਜ ਨੇ ਕਿਰਪਾ ਕਰਤੀ, ਲੜਕੀ ਵਾਪਸ ਆ ਗਈ ਹੈ। ਸੋ ਬਹੁਤ ਘਰਾਂ ਦੇ ਦਰਦ ਜਿਹੜੇ ਆ ਉਹ ਜਾਂ ਸ਼ਬਦਾਂ ਦੇ ਨਾਲ ਜਾਂ ਰੁਪਈਆਂ ਦੇ ਨਾਲ ਨਹੀਂ ਚੱਲਦੇ, ਉਹਦੇ ਨਾਲ ਇੱਕ ਬਹੁਤ ਵੱਡੀ ਕੜੀ ਹੁੰਦੀ ਹੈ ਬੱਚਿਆਂ ਵਾਸਤੇ ਮਾਂ ਪਰਿਵਾਰ ਦੀ। ਇੱਕ ਪਰਿਵਾਰ ਜਿਹੜਾ ਸੀਗਾ ਇਹ ਇਹ ਚਾਹੇ ਨਾ ਲਾਲਚ ਕਹਿ ਲਓ ਜਾਂ ਚੰਗੇ ਭਵਿੱਖ ਦੀ ਆਸ ਕਰਕੇ। ਸੋ ਇਹੋ ਜਿਹਾ ਅਸੀਂ ਕਹਿੰਦੇ ਕਿ ਇਹ ਸਾਨੂੰ ਕੋਈ ਇਹੋ ਜਿਹੇ ਸਬਜ਼ ਬਾਗ ਦਿਖਾਉਂਦਾ ਤੇ ਕਦੇ ਇਹੋ ਜਿਹੇ ਏਜੰਟਾਂ ਦੇ ਢਾਈ ਨਾ ਚੜੋ, ਉਹਨਾਂ ਦੀਆਂ ਗੱਲਾਂ ਨਾ ਸੁਣੋ। ਉਹ ਤੁਹਾਡੇ ਸਾਦਗੀ ਦਾ, ਤੁਹਾਨੂੰ ਅਨਪੜ੍ਹਤਾ ਦਾ ਨਜਾਇਜ਼ ਫਾਇਦਾ ਉਠਾਉਂਦੇ।
ਬਾਬਾ ਜੀ, ਤੁਸੀਂ ਪੰਜਾਬ ਦੇ ਡੀਜੀਪੀ ਨੂੰ ਮਿਲੇ ਸੀ, ਕਿ ਉਸ ਤੋਂ ਬਾਅਦ ਟਰੈਵਲ ਏਜੰਟਾਂ ਤੇ ਕੋਈ ਕਾਰਵਾਈ ਜਿਹੜੀ ਧੋਖਾਧੜੀ ਕਰਦੇ ਆ?
ਉਹ ਨਾ ਟਰੈਵਲ ਏਜੰਟਾਂ ਤੇ ਕੋਈ ਜਦੋਂ ਬਾਹਰ ਜਾਂਦਾ, ਕੋਈ ਜਾ ਕੇ ਦੱਸਦਾ ਤੇ ਹੈ ਨਹੀਂ ਡੀਜੀਪੀ ਨੂੰ ਨਾ ਕਿਸੇ ਨਹੀਂ।
ਨਹੀਂ, ਤੁਸੀਂ ਸ਼ਿਕਾਇਤਾਂ ਵੀ ਦਿੱਤੀਆਂ ਸੀ ਲੜਕੀਆਂ ਨੂੰ ਸ਼ਿਕਾਇਤਾਂ।
ਅਸੀਂ ਅਸੀਂ ਜਾ ਕੇ ਕਿਹਾ ਨਾ, ਗੱਲ ਤਾਂ ਹੁਣ ਜਿਹੜਾ ਹੈਗਾ ਵਿਕਟਮ ਆ ਉਹ ਖੜੇ, ਉਹ ਸਾਰਿਆਂ ਦੇ ਉੱਤੇ ਹੋ ਸਕਦੀ ਹੈ। ਜਦੋਂ ਬਾਹਰੋਂ ਆ ਜਾਂਦੇ ਬਹੁਤੇ ਲੜਕੇ, ਸਾਡੇ ਮਾਂ-ਬਾਪ ਆਉਂਦੇ ਆ ਤੇ ਬਾਬਾ ਜੀ ਸਾਡੀ ਹੈਲਪ ਕਰੋ ਕਰਦੇ ਆ, ਮੁੜ ਕੇ ਜਦੋਂ ਆਉਂਦਾ ਹੁੰਦੇ ਉਹ ਜਾ ਕੇ ਦੱਸਦੇ ਵੀ ਨਹੀਂ, ਕੈਮਰੇ ਦੇ ਸਾਹਮਣੇ ਨਹੀਂ ਆਉਣਾ ਚਾਹੁੰਦੇ, ਦੱਸਣਾ ਨਹੀਂ ਚਾਹੁੰਦੇ, ਤੇ ਫਿਰ ਉਹਦੇ ਜਾ ਕੇ ਡੀਜੀਪੀ ਕਰੂਗਾ, ਬਾਬਾ ਜੀ ਕੀ ਕਰਨਗੇ? ਕਿਉਂਕਿ ਅਸੀਂ ਇਹ ਜਿਹੜੀ ਗੇਮ ਆ ਅਸੀਂ ਬਾਹਰੋਂ ਬਾਹਰ ਖੇਡਦੇ ਆ। ਸੋ ਜਦੋਂ ਬੰਦਾ ਫਸ ਜਾਂਦਾ ਉਦੋਂ ਹੀ ਅਸੀਂ police ਕੋਲ ਜਾਂਦੇ ਆ, ਉਦੋਂ ਬਾਬਾ ਜੀ ਕੋਲ ਆਉਂਦੇ ਆ, ਕਿਉਂਕਿ ਜਿੰਨਾ ਚਿਰ ਹੈਗਾ ਲੰਘ ਗਿਆ ਬੰਦਾ, ਸਾਨੂੰ ਪੈਸੇ ਲੱਗ ਗਏ ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ।
ਹੁਣ ਤੱਕ ਬਾਬਾ ਜੀ ਕਿੰਨੀਆਂ ਕੁ ਲੜਕੀਆਂ ਜਿਹੜੀਆਂ ਤੁਸੀਂ ਲੈ ਆਏ ਭਾਰਤ ਵਾਪਸ?
ਤਕਰੀਬਨ ਸੌ ਦੇ ਕਰੀਬ ਜਿਹੜੇ ਹੈਗੇ ਲੜਕੇ ਲੜਕੀਆਂ ਵਾਪਸ ਆ ਚੁੱਕੇ ਆ। ਜਿੱਥੇ ਜਿੱਥੇ ਵੀ ਸਾਨੂੰ ਮੈਸੇਜ ਆਉਂਦਾ ਜਾਂ ਸਾਡੇ ਨਾਲ ਸੰਪਰਕ ਕਰਦੇ ਆ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹ ਘਰ ਵਾਪਸ ਆਵੇ, ਕਿਉਂਕਿ ਇਹ ਸਾਡਾ ਕਿਤੇ ਵੀ ਚੱਲ ਗਿਆ ਇਹੋ ਜਿਹਾ ਧੋਖਾ ਕਿਸੇ ਨਾਲ ਵੀ ਹੋ ਸਕਦਾ, ਔਰ ਉਹ ਤੇ ਉਹਦੀ ਹੈਲਪ ਕਰਨਾ ਸਾਡਾ ਫਰਜ਼ ਬਣਦਾ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਦੀ ਪੂਰੀ ਹੈਲਪ ਕੀਤੀ ਜਾਵੇ। ਕੋਈ ਇਸ ਸਾਡੇ ਕੋਲ ਇੱਕ ਹੁਣ ਵੀ ਇਹ ਬੱਚਾ ਜਿਹੜਾ ਬਾਈ ਸਾਲ ਤੋਂ ਵਾਪਸ ਨਹੀਂ ਆ ਸਕਿਆ, ਉਹ ਉਹਦੇ ਵੀ ਪਾਸਪੋਰਟ ਦਾ ਰੌਲਾ ਕੁਝ ਸਮੱਸਿਆ ਹੈ, ਉਹ ਅਸੀਂ ਸਾਂਝੀ ਕਰ ਰਹੇ ਹਾਂ। ਆਉਣ ਵਾਲੇ ਸਮੇਂ 'ਚ ਉਹ ਵੀ ਵਾਪਸ ਆਊ, ਕਿਉਂਕਿ ਸਾਡਾ ਫਰਜ਼ ਹੈ ਕੋਈ ਸਾਡੇ ਕੋਲ ਕੋਈ ਵੀ ਦਰਦ ਲੈ ਕੇ ਆਉਂਦਾ, ਸਾਨੂੰ ਕੋਈ ਗੱਲ ਦੱਸਦਾ, ਅਸੀਂ ਉੱਥੇ ਕੁਝ ਕਰ ਸਕਦੇ ਹਾਂ, ਹੈਲਪ ਕਰ ਸਕਦੇ ਹਾਂ, ਅਸੀਂ ਉਹ ਆਪਣੀ ਡਿਊਟੀ ਨਿਭਾਉਂਦੇ ਹਾਂ।